ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਬਿਲਕੁਲ ਸੌਖਾ ਡਿਜ਼ਾਈਨ। ਬਹੁਤ ਹੀ ਸੌਖਾ ਡਿਜ਼ਾਈਨ ਆ, ਸਿੱਧੇ ਪੁੱਠੇ ਕੁੰਡਿਆਂ ਨਾਲ ਹੀ ਇਹ ਬਣ ਕੇ ਤਿਆਰ ਹੋ ਜਾਂਦਾ। ਬਾਕੀ ਕੁਛ ਨਹੀਂ ਕਰਨਾ, ਸਿੱਧੇ ਔਰ ਪੁੱਠੇ ਕੁੰਡੇ ਹੀ ਬੁਣਨੇ ਨੇ, ਉਸ ਦੇ ਨਾਲ ਹੀ ਇੰਨਾ ਸੋਹਣਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੋ ਜਾਂਦਾ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ। ਲੇਡੀ, ਜੈਂਟਸ, ਕੋਟੀ, ਸਵੈਟਰ, ਜੈਕਟ, ਕਿਸੇ ਵੀ ਕਾਰਡੀਗਨ 'ਤੇ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ ਇਹ। ਇਸ ਨੂੰ ਬਣਾਉਣ ਦੇ ਲਈ ਕੁੰਡੇ ਤੁਸੀਂ ਨਹੀਂ ਰੱਖਣੇ ਨੇ, ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਆ, ਦੋ, ਚਾਰ, ਛੇ, ਇਸ ਤਰ੍ਹਾਂ। ਠੀਕ ਹੈ ਜੀ, ਚਾਰ ਕੁੰਡੇ ਆਪਾਂ ਨੇ ਵੱਧ ਰੱਖਣੇ ਆ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਪਸੰਦ ਆਇਆ ਹੋਊਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਸ ਤਰ੍ਹਾਂ ਇੱਥੋਂ ਪਹਿਲੀ ਸਿਲਾਈ ਪਾਈ ਆ, ਉਸੇ ਤਰ੍ਹਾਂ ਆਪਾਂ ਇੱਥੋਂ ਪਹਿਲੀ ਸਿਲਾਈ ਇਹਦੀ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਪਹਿਲਾ ਕੁੰਡਾ ਉਤਾਰਨਾ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ, ਇਸ ਤਰ੍ਹਾਂ। ਫਿਰ ਜਿਹੜੇ ਤਿੰਨ ਕੁੰਡੇ ਆਪਾਂ ਨੇ ਪੁੱਠੇ ਬਣਾਏ ਆ, ਉਹਨਾਂ ਨੂੰ ਖੱਬੀ ਸਾਈਡ ਵਾਲੀ ਸਿਲਾਈ 'ਤੇ ਪਾਉਣਾ, ਇਸ ਤਰ੍ਹਾਂ। ਧਾਗੇ ਨੂੰ ਇਸ ਤਰ੍ਹਾਂ ਪਿੱਛੇ ਲੈ ਜਾਣਾ, ਇਸ ਤਰ੍ਹਾਂ। ਫਿਰ ਉਹਨਾਂ ਨੂੰ ਫਿਰ ਉਹੀ ਸੱਜੀ ਸਿਲਾਈ 'ਤੇ ਪਾ ਲੈਣਾ, ਧਾਗਾ ਪਿੱਛੇ ਹੀ ਰੱਖਣਾ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠੇ ਬਣਾ ਕੇ ਉਹਨਾਂ ਕੁੰਡਿਆਂ ਨੂੰ ਆਪਾਂ ਨੇ ਖੱਬੀ ਸਿਲਾਈ 'ਤੇ ਲੈਣਾ, ਇਸ ਤਰ੍ਹਾਂ। ਇਸ ਤਰ੍ਹਾਂ ਧਾਗਾ ਘੁਮਾਉਣਾ, ਪਿੱਛੇ ਲੈ ਜਾਣਾ ਇਹਨਾਂ ਦੇ ਉੱਪਰ ਦੀ, ਫਿਰ ਇਹਨਾਂ ਨੂੰ ਉਹੀ ਸਿਲਾਈ 'ਤੇ ਵਾਪਸ ਪਾਉਣਾ, ਧਾਗਾ ਪਿੱਛੇ ਹੀ ਰੱਖਣਾ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ। ਫਿਰ ਉਸੇ ਤਰ੍ਹਾਂ ਜਿਹੜੇ ਕੁੰਡੇ ਆਪਾਂ ਪੁੱਠੇ ਬਣਾਉਂਦੇ ਜਾਵਾਂਗੇ, ਉਹਨਾਂ ਨੂੰ ਇੱਧਰਲੀ ਸਿਲਾਈ 'ਤੇ ਕਰਕੇ ਧਾਗਾ ਉਹਨਾਂ ਦੇ ਇਸ ਤਰ੍ਹਾਂ ਉੱਪਰ ਦੀ ਪਿੱਛੇ ਲੈ ਜਾਵਾਂਗੇ, ਫਿਰ ਉਹਨਾਂ ਨੂੰ ਵਾਪਸ ਉਸੇ ਸਿਲਾਈ 'ਤੇ ਲੈ ਲਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਦੇਖੋ, ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਬਣਦਾ ਜਾਊਗਾ।
ਡਿਜ਼ਾਈਨ ਦੀ ਦੂਜੀ ਸਿਲਾਈ ਆ। ਬੈਕ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰਨਾ। ਬੈਕ ਸਾਈਡ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ ਪੂਰੇ ਪੂਰੇ ਕੁੰਡਿਆਂ ਨੂੰ, ਸਾਰੇ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾ ਕੇ ਕੰਪਲੀਟ ਕਰਨਾ। ਬੈਕ ਸਾਈਡ ਤੋਂ ਸਾਰੀਆਂ ਸਿਲਾਈਆਂ ਦੇ ਵਿੱਚ ਕੁੰਡੇ ਸਾਰੇ ਦੇ ਸਾਰੇ ਆਪਾਂ ਨੇ ਪੁੱਠੇ ਹੀ ਬਣਾਉਣੇ ਆ। ਹੁਣ ਆ ਗਏ ਆਪਾਂ ਸਿੱਧੀ ਸਾਈਡ ਤੇ। ਡਿਜ਼ਾਈਨ ਦੀ ਤੀਜੀ ਸਿਲਾਈ ਆ। ਡਿਜ਼ਾਈਨ ਪਾਉਣਾ ਇਸੇ ਤਰ੍ਹਾਂ ਹੀ ਹੈ, ਪਰ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਆ। ਜਿੱਥੇ ਪਹਿਲਾਂ ਸਿੱਧੇ ਕੁੰਡੇ ਬਣਾਏ ਸੀ, ਹੁਣ ਉੱਥੇ ਪੁੱਠੇ ਬਣਾਵਾਂਗੇ। ਜਿੱਥੇ ਪਹਿਲਾਂ ਆਪਾਂ ਨੇ ਪੁੱਠੇ ਕੁੰਡੇ ਬਣਾਏ ਸੀ, ਉੱਥੇ ਆਪਾਂ ਸਿੱਧੇ ਕੁੰਡੇ ਬਣਾਵਾਂਗੇ। ਪਹਿਲਾ ਕੁੰਡਾ ਉਤਾਰਿਆ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ। ਪਹਿਲਾਂ ਆਪਾਂ ਦੇਖੋ ਸਟਾਰਟਿੰਗ ਦੇ ਵਿੱਚ ਤਿੰਨ ਕੁੰਡੇ ਸਿੱਧੇ ਬਣਾਏ ਸੀਗੇ, ਹੁਣ ਆਪਾਂ ਨੇ ਤਿੰਨ ਕੁੰਡੇ ਪੁੱਠੇ ਬਣਾਉਣੇ ਨੇ। ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਬਸ। ਇਸ ਤਰ੍ਹਾਂ ਧਾਗੇ ਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਕੁੰਡਿਆਂ ਨੂੰ ਆਪਾਂ ਫਿਰ ਉਸੇ ਸਿਲਾਈ ਤੇ ਵਾਪਸ, ਫਿਰ ਤਿੰਨ ਕੁੰਡੇ ਸਿੱਧੇ। ਦੇਖੋ ਪਿੱਛੋਂ ਇਸ ਤਰ੍ਹਾਂ ਬਣਦਾ। ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਪੁੱਠੇ। ਫਿਰ ਜਿਹੜੇ ਕੁੰਡੇ ਪੁੱਠੇ ਬਣਾਉਂਦੇ ਜਾਵਾਂਗੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਕਰਦੇ ਜਾਵਾਂਗੇ ਸਾਰੀਆਂ ਸਿਲਾਈਆਂ ਦੇ ਵਿੱਚ। ਧਾਗਾ ਪਿੱਛੇ ਲੈ ਜਾਵਾਂਗੇ, ਇਹਨਾਂ ਨੂੰ ਵਾਪਸ ਉਸੇ ਸਿਲਾਈ ਤੇ ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਪੁੱਠੇ। ਇਸ ਤਰ੍ਹਾਂ ਇਹਨਾਂ ਨੂੰ ਵਾਪਸ ਉਸੇ ਸਿਲਾਈ ਤੇ ਫੇਰ ਲੈ ਲਾਂਗੇ ਆਪਾਂ, ਤਿੰਨ ਕੁੰਡੇ ਸਿੱਧੇ।
ਡਿਜ਼ਾਈਨ ਬਸ ਤਿੰਨ ਸਿੱਧੇ ਤਿੰਨ ਪੁੱਠੇ ਪਾਉਣਾ, ਬਸ ਥੋੜ੍ਹਾ ਜਿਹਾ ਸਿਲਾਈਆਂ 'ਤੇ ਅਲਟਾ ਪਲਟੀ ਆਪਾਂ ਨੂੰ ਕੁੰਡਿਆਂ ਨੂੰ ਕਰਨਾ ਪੈਣਾ, ਉਹਦੇ ਨਾਲ ਆਪਣਾ ਜਿਹੜਾ ਡਿਜ਼ਾਈਨ ਬਣ ਜਾਂਦਾ। ਦੇਖੋ, ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਚੁੱਕਿਆ। ਲਾਸਟ ਸਿਲਾਈ ਆਪਣੀ ਰਹਿ ਗਈ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਆ ਔਰ ਬਿਲਕੁਲ ਸੌਖਾ ਹੀ ਡਿਜ਼ਾਈਨ ਆ। ਕਿਸੇ ਵੀ ਕਾਰਡੀਗਨ 'ਤੇ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ। ਚੌਥੀ ਸਿਲਾਈ 'ਚ ਵੀ ਸਾਰੇ ਦੇ ਸਾਰੇ ਕੁੰਡੇ ਆਪਾਂ ਬੈਕ ਸਾਈਡ ਤੋਂ ਪੁੱਠੇ ਹੀ ਬਣਾ ਕੇ ਕੰਪਲੀਟ ਕਰਾਂਗੇ। ਇਹ ਸਿਲਾਈ ਕੰਪਲੀਟ ਕਰਦੇ ਹਾਂ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਡਿਜ਼ਾਈਨ ਆਪਣਾ ਪੂਰਾ ਬਣ ਬਣ ਚੁੱਕਿਆ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ। ਨਾ ਕੋਈ ਕੁੰਡਾ ਵਧਾਉਣਾ, ਨਾ ਕੋਈ ਘਟਾਉਣਾ, ਨਾ ਕੋਈ ਗਲੀ ਕਰਨੀ ਵਿੱਚ, ਕੁਛ ਨਹੀਂ ਕਰਨਾ। ਬਹੁਤ ਹੀ ਸੌਖੇ ਤਰੀਕੇ ਨਾਲ ਹੀ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੁੰਦਾ ਗਾ। ਚਾਰ ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਜਿਹੜਾ ਕੰਪਲੀਟ ਹੋ ਜਾਂਦਾ। ਵੈਸੇ ਦੋ ਹੀ ਸਿਲਾਈਆਂ ਦਾ, ਪਰ ਆਪਾਂ ਨੂੰ ਡਿਜ਼ਾਈਨ ਚੇਂਜ ਕਰਕੇ ਬਣਾਉਣਾ ਪੈਂਦਾ, ਇਸ ਕਰਕੇ ਆਪਾਂ ਚਾਰ ਸਿਲਾਈਆਂ ਦਾ ਕਹਿ ਸਕਦੇ ਹਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਕਿਸੇ ਵੀ ਕਾਰਡੀਗਨ ਤੇ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਊਗਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching.